ਹੁਣ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਹਿੰਦੇ ਆ ਨਾ ਜੀ, ਇਹੀ ਕਹਿੰਦੇ ਆ। ਗੁਰਮੁਖੋ, ਸਿੱਖ ਸਿੱਖ ਨੂੰ ਫਤਿਹ ਬੁਲਾਉਂਦਾ, ਗੁਰੂ ਅੱਗੇ ਮੱਥਾ ਟੇਕਣਾ ਚਾਹੀਦਾ। ਮੇਰੀ ਇਸ ਗੱਲ ਨੂੰ ਪਲੀਜ਼ ਧਿਆਨ ਨਾਲ ਸੁਣਿਓ। ਅਸੀਂ ਕਹਿੰਦੇ ਫਤਿਹ ਬੁਲਾਈ ਮਹਾਰਾਜ ਨੂੰ, ਫਤਿਹ ਬੁਲਾਓ। ਉਹ ਗੁਰਮੁਖੋ, ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੇ ਜਿਹਦੇ ਸਾਹਮਣੇ ਗੁਰੂ ਹੈ, ਫਿਰ ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸੰਗਤ ਵਿੱਚ ਆਪਾਂ ਫਤਿਹ ਮੇ ਆਪੋ ਆਪਣੀ ਭਾਵਨਾ ਜੀ। ਗੁਰੂ ਸਾਹਿਬ ਅੱਗੇ ਮੱਥਾ ਹੀ ਟੇਕਣਾ, ਗੁਰੂ ਸਾਹਿਬ ਅੱਗੇ ਝੁਕਣਾ ਹੀ ਹੈ। ਤੇ ਜੇ ਮਨ ਦੇ ਵਿੱਚ, ਘਰ ਦੇ ਵਿੱਚ ਬਜ਼ੁਰਗ ਹੈ, ਦਾਦਾ ਹੈ, ਤਾਇਆ ਹੈ ਜਾਂ ਕੋਈ ਵੱਡਾ ਹੈ, ਉਹਨੂੰ ਇਹ ਵਿਆਖਿਆ ਨਾ ਕਰੀਏ ਵੀ ਉਹਨੇ ਗੁਰੂ ਦੇ ਤੁਲ ਕਿਸੇ ਨੂੰ ਸਮਝ ਲਿਆ। ਗੁਰੂ ਤੁਲ ਨਹੀਂ, ਝੁਕਣ ਦੀ ਜਾਚ ਆਉਣੀ ਚਾਹੀਦੀ ਹੈ। ਥਾਂ ਥਾਂ ਤੇ ਝੁਕਣਾ ਨਹੀਂ, ਮੇਰੀ ਬੇਨਤੀ ਹੈ। ਇੱਕ ਬਜ਼ੁਰਗ ਦੇ ਅਦਬ ਲਈ ਅਸੀਂ ਝੁਕਣੇ ਆ। ਝੁਕਣ ਦਾ ਮਤਲਬ ਇਹ ਵੇ ਕਿ ਮੈਂ ਤੇਰੀ ਬਜ਼ੁਰਗੀ ਨੂੰ ਸਵੀਕਾਰ ਕਰਨਾ।